ਜੰਡਿਆਲਾ ਗੁਰੂ ਦੇ ਇੱਕ petrol pump ਤੋਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਪੰਪ ਤੋਂ 70 ਤੋਂ 80 ਹਜ਼ਾਰ ਰੁਪਏ ਦਾ ਤੇਲ ਪਵਾ ਕੇ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨੇ। petrol pump ਦੇ ਮਾਲਕ ਦਾ ਕਹਿਣਾ ਹੈ ਕਿ ਸ਼ਾਮੀ 6:30 ਵਜੇ ਦੇ ਕਰੀਬ ਇੱਕ ਵਿਅਕਤੀ ਆ ਕੇ ਪਹਿਲਾਂ ਹੀ ਮੈਨੇਜਰ ਨਾਲ ਗੱਲ ਕਰਕੇ ਗਿਆ ਸੀ ਕਿ ਉਸਨੇ 2000 ਲੀਟਰ ਤੇਲ ਲੈਣਾ ਹੈ ਤੇ ਉਹਨਾਂ ਨੂੰ ਪੱਕਾ ਬਿੱਲ ਕੱਟ ਕੇ ਵੀ ਦੇ ਦਿੱਤਾ। ਸ਼ਾਮੀ 8 ਵਜੇ ਆ ਕੇ ਉਸ ਵਿਅਕਤੀ ਵੱਲੋਂ ਚਾਰ ਡਰਮ ਭਰਵਾਏ ਗਏ ਅਤੇ ਸਵਿਫਟ ਗੱਡੀ ਦੀ ਟੈਂਕੀ ਵੀ ਫੁੱਲ ਕਰਵਾਈ ਗਈ, ਜਿਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਗਏ। ਮਾਲਕ ਦਾ ਕਹਿਣਾ ਹੈ ਕਿ ਪਹਿਲਾਂ ਵੀ ਇੱਕ ਦੋ ਵਾਰ ਇਸ ਤਰ੍ਹਾਂ ਤੇਲ ਪਵਾ ਕੇ ਕਈ ਕਾਰਾਂ ਵਾਲੇ ਫਰਾਰ ਹੋਏ ਨੇ। ਉਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਸੀ, ਪਰ ਉਸ ਦੇ ਉੱਪਰ ਕੋਈ ਵੀ ਸੁਣਵਾਈ ਨਹੀਂ ਹੋਈ ਤੇ ਅੱਜ ਤਾਂ ਵੱਡੀ ਹੀ ਠੱਗੀ ਹੋ ਗਈ। 70 ਤੋਂ 80 ਹਜ਼ਾਰ ਦਾ ਤੇਲ ਪਵਾ ਕੇ ਮੌਕੇ ਤੋਂ ਫਰਾਰ ਹੋ ਗਏ ਨੇ।
ਹਾਂਜੀ ਭਾਜੀ, ਕੀ ਗੱਲ ਹੋਈ ਹੈ ਜੀ ਪੰਪ ਤੇ?
ਅੱਜ ਭਾਜੀ ਕੋਈ 8:30 ਵਜੇ ਦੇ ਕਰੀਬ, ਪਹਿਲਾਂ ਇੱਕ 6:30 ਵਜੇ ਇਹਨਾਂ ਦਾ ਇੱਕ ਬੰਦਾ ਆਉਂਦਾ ਵਾ, ਤੇਲ ਬਾਰੇ ਪੁੱਛਦਾ ਜੀ ਕਿ ਮੈਂ ਤੇਲ ਲੈਣਾ ਵਾ 2000 ਲੀਟਰ ਤੇ ਮੈਂ ਇੱਦਾਂ ਦਾ ਮੇਰਾ ਸੜਕ ਦਾ ਕੰਮ ਚੱਲ ਰਿਹਾ ਵਾ, ਤੇ ਪੁੱਛ ਕੇ ਚਲਾ ਗਿਆ ਜੀ, ਚਲੋ ਮੈਂ ਆਉਂਦਾ ਵਾ। ਫਿਰ 8:30 ਵਜੇ ਚਾਰ ਬੰਦੇ ਆਏ ਨੇ, ਦੋ ਜਣੇ ਆਏ ਟਰੈਕਟਰ ਟਰਾਲੀ ਤੇ, ਦੋ ਜਣੇ ਆਏ ਇਹਨਾਂ ਦੇ ਸਵਿਫਟ ਗੱਡੀ ਦੇ ਨਾਲ। ਤੇ ਫਿਰ ਇਹਨਾਂ ਨੇ ਜੀ 600 700 ਲੀਟਰ ਤੇਲ ਡਰਮਾਂ ਦੇ ਵਿੱਚ ਭਜਾਇਆ ਵਾ ਤੇ ਤੇਲ ਪਵਾ ਕੇ, ਤੇ ਫਿਰ ਇਹਨਾਂ ਨੇ ਟਰੈਕਟਰ ਸਾਈਡ ਤੇ ਖਿਲਾਰ ਲਿਆ ਤੇ ਫਿਰ ਇਹਨਾਂ ਦੇ ਸਾਡੇ ਬਾਕੀ ਦੂਜੀ ਗੱਡੀ ਮਗਰ ਆ ਰਹੀ, ਉਹਦੇ 'ਚ ਤੇਲ ਪਾਉਣਾ। ਫਿਰ ਇਹਨਾਂ ਨੇ ਟਰੈਕਟਰ ਟਰਾਲੀ ਪਹਿਲਾਂ ਤੋਰ ਦਿੱਤਾ, ਫਿਰ ਉਸ ਤੋਂ ਬਾਅਦ ਇਹਨਾਂ ਸਵਿਫਟ ਗੱਡੀ ਫੁੱਲ ਕਰਾ ਕੇ ਉਹ ਵੀ ਇੱਕ ਖਿਲਾਰ ਕਰਕੇ ਇਹਨਾਂ ਨੇ ਸਾਈਡ ਤੇ ਖਿਲਾਰ ਲਈ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਉਹ ਵੀ ਭਜਾ ਦਿੱਤੀ ਤੇ ਇੱਕ ਬੰਦਾ ਇੱਥੇ ਖਿਲਾਰ ਗਏ ਕਿ ਅਸੀਂ ਦੂਜਾ ਬੰਦਾ ਤੇਲ ਪਾ ਕੇ ਤੇ ਫਿਰ ਤੁਹਾਨੂੰ ਇਕੱਠੀ ਪੇਮੈਂਟ ਕਰਦੇ ਆ। ਜਦੋਂ ਉਹ ਇੰਨੀ ਬੰਦਾ ਖਿਲਾਰ ਕੇ ਤੇ ਉਹ ਬੰਦਾ ਪਿੱਛੇ ਦੀ ਪਾਣੀ ਪੀਣ ਦੇ ਬਹਾਨੇ ਪਿੱਛੋਂ ਦੀ ਭਾਜੀ ਕੰਧ ਟੱਪ ਕੇ ਭੱਜ ਗਿਆ ਜੀ ਇੱਥੋਂ।
ਕਿੰਨੇ ਕੁ ਦਾ ਜਿਹੜਾ ਉਹ ਨੁਕਸਾਨ ਹੋਇਆ ਵਾ ਜੀ ਤੁਹਾਡਾ?
ਭਾਜੀ, ਸਾਡਾ ਕੋਈ 75 ਤੋਂ 80 ਹਜ਼ਾਰ ਰੁਪਏ ਦਾ ਭਾਜੀ ਨੁਕਸਾਨ ਹੋ ਗਿਆ ਜੀ।
ਕੁਛ ਤੁਹਾਨੂੰ ਸ਼ੱਕ ਜਾਂ ਕੋਈ ਇਹੋ ਜਿਹੀ ਗੱਲਬਾਤ?
ਨਹੀਂ ਜੀ ਭਾਜੀ, ਬਿਲਕੁਲ ਅਣਪਛਾਤੇ ਵਿਅਕਤੀ ਆ, ਹਾਲੇ ਕੋਈ ਸ਼ੱਕ ਨਹੀਂ ਇਹਨਾਂ ਦੇ ਕਹਿ ਸਕਦੇ ਕੋਈ। ਬਾਕੀ ਪੰਪ ਦੇ ਵਿੱਚ ਕਾਫੀ ਵਾਰੀ ਤੇਲ ਪਵਾ ਕੇ ਲੜਕੇ ਸਕੂਲਾਂ ਦੇ, ਕਾਲਜਾਂ ਦੇ ਭੱਜਦੇ ਰਹੇ ਨੇ। ਇਹਨਾਂ ਦਾ ਕੱਲ੍ਹ ਹੀ ਹਲੇ ਮੇਰਾ ਫੈਸਲਾ ਹੋਇਆ ਜੀ। ਉਸ ਤੋਂ ਪਹਿਲਾਂ ਮੇਰੇ ਕਦੀ ਅੱਜ ਤੋਂ 15-20 ਦਿਨ ਪਹਿਲਾਂ ਕਦੀ ਪੰਪ ਤੋਂ ਗਟਰ ਚੁੱਕੇ ਜਾਂਦੇ ਨੇ, ਕਦੀ ਤੇਲ ਪਾ ਕੇ ਭੱਜ ਜਾਂਦੇ ਨੇ। ਇਸ ਮਹੀਨੇ ਦੇ ਵਿੱਚ 8ਵੀਂ 10ਵੀਂ ਵਾਰਦਾਤ ਹੈ ਜੀ ਇਹ। ਅੱਜ ਤੇ ਬਹੁਤ ਵੱਡੀ ਵਾਰਦਾਤ ਹੋ ਗਈ ਹੈ ਜੀ ਇਹ।
ਪੁਲਿਸ ਕੰਪਲੇਂਟ ਕੀਤੀ ਸੀ ਪਹਿਲਾਂ ਕੁਛ?
ਸਰ ਹਾਂਜੀ, ਮੈਂ ਪਹਿਲਾਂ ਵੀ ਕੰਪਲੇਂਟ ਕੀਤੀ ਸੀਗੀ ਜੀ, ਜਿਹਦੀ ਹਲੇ ਤੱਕ ਕੋਈ ਵੀ ਹਲੇ ਕੋਈ ਸੁਣਾਈ ਨਹੀਂ ਹੋਈ ਜੀ। ਜਿਹੜੇ ਜਿਹੜੇ ਬੰਦੇ ਗਟਰ ਵਾਲੇ ਨੇ, ਜਿਹੜੇ ਚੁੱਕ ਕੇ ਲੈ ਕੇ ਗਏ ਨੇ, ਜਿਹੜੇ ਕੱਲ੍ਹ ਜਿਹੜੇ ਸਕੂਲ ਦੇ ਮੁੰਡੇ ਸੀ, ਮੈਂ ਉਹ ਟਰੇਸ ਕਰ ਲਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਘਰਦਿਆਂ ਨੇ ਆ ਕੇ ਉਹਨਾਂ ਦਾ ਮਾਫੀ ਮੰਗ ਕੇ ਉਹਨਾਂ ਨੂੰ ਛਡਾਇਆ ਗਿਆ, ਤੇ ਬਾਕੀ ਇੱਕ ਦੋ ਹੋਰ ਜਿਹੜੇ ਹੈਗੇ ਨੇ ਕਾਰਾਂ ਵਾਲੇ ਜਿਹੜੇ, ਉਹ ਹਲੇ ਤੱਕ ਵੀ ਨਹੀਂ ਲੱਭੇ ਜੀ।
ਨੇ ਪਹਿਲੀ ਜਿਹੜੀ ਕੰਪਲੇਂਟ ਕੀਤੀ, ਉਹ ਤੇ ਉਹ ਪੁਲਿਸ ਨੇ ਕਾਰਵਾਈ ਕੀਤੀ ਸੀ?
ਸਰ, ਜਿਹੜੀ ਪਹਿਲੀ ਰਾਤ ਨੂੰ ਜਿਹੜੀ ਚੋਰੀ ਹੋਈ ਗਟਰਾਂ ਵਾਲੀ ਦੀ ਹਲੇ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਦੋ ਤੇਲ ਵਾਲੀ ਹੋਈਆਂ ਵਾ, ਉਹਨਾਂ ਦੇ ਵੀ ਹਲੇ ਬੰਦੇ ਨਹੀਂ ਕੋਈ ਲੱਭੇ, ਟਰੇਸ ਹੋਏ। ਜਿਹੜੇ ਕੱਲ੍ਹ ਪਰਸੋਂ 22 ਤਰੀਕ, 20 ਤਰੀਕ ਨੂੰ, 24 ਤਰੀਕ ਨੂੰ ਹੋਇਆ ਵਾ, ਉਹਦੇ ਬੰਦੇ ਟਰੇਸ ਹੋ ਗਏ ਜੀ। ਉਹ ਸਕੂਲ ਦੇ ਬੱਚੇ ਸੀਗੇ ਜੀ ਉਹ।
ਅੱਜ ਜਿਹੜੀ ਹਜ਼ਾਰਾਂ ਰੁਪਇਆਂ ਦੀ ਹੋਇਆ ਵਾ ਕਾਂਡ, ਇਸ ਦੇ ਉੱਪਰ ਪੁਲਿਸ ਵੱਲੋਂ ਕੀ ਆਸ਼ਵਾਸਨ ਦਵਾਇਆ ਜਾ ਰਿਹਾ?
ਸਾਹਿਬ, ਸਾਰੀ ਪੁਲਿਸ ਪ੍ਰਸ਼ਾਸਨ ਸਾਰਾ ਇੱਥੇ ਉਸ ਵੇਲੇ ਮੌਕੇ ਤੇ ਪੁੱਜਾ ਵਾ। ਉਹਨਾਂ ਨੇ ਸਾਰੀ ਸੀਸੀਟੀਵੀ ਫੁਟੇਜ ਲਗਾਈ ਹੈ ਔਰ ਸਾਰੀਆਂ ਟੀਮਾਂ ਹੁਣ ਤੱਕ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਵਿਸ਼ਵਾਸਨ ਦਵਾਇਆ ਕਿ ਜਲਦੀ ਤੋਂ ਜਲਦੀ ਬੰਦੇ ਟਰੇਸ ਹੋ ਜਾਣਗੇ ਜੀ।
ਕੀ ਮੰਗ ਕੀ ਹੈ ਤੁਹਾਡੀ?
ਸਰ, ਇਹੋ ਮੰਗ ਹੈ ਕਿ ਅਸੀਂ ਵੇਖੋ, ਅਸੀਂ ਆਪਣਾ ਕਾਰੋਬਾਰ ਕਰੀਏ ਕਿ ਆਏ ਦਿਨ ਸਾਡੇ ਨਾਲ ਮਹੀਨੇ ਦੇ ਵਿੱਚ 10 10 10 ਵਾਰੀ ਲੋਕੀ ਦਾ ਤੇਲ ਪਾ ਕੇ ਭੱਜੇ, ਤੇ ਅਸੀਂ ਕਿੱਦਾਂ ਕਾਰੋਬਾਰ ਕਰਾਂਗੇ ਜੀ? ਸੇਫ ਹੀ ਨਹੀਂ ਹੈਗੇ ਜੀ, ਤੇ ਕਿੱਦਾਂ ਕਿੱਦਾਂ ਕਾਰੋਬਾਰ ਕਰਾਂਗੇ ਜੀ? ਉਨੀ ਸਾਨੂੰ ਬਚਤ ਨਹੀਂ ਹੈਗੀ ਜਿਹਨਾਂ ਸਾਡੇ ਲੋਕੀ ਤੇਲ ਪਾ ਕੇ ਭੱਜ ਜਾਂਦੇ ਆ।
ਤੇਲ ਪਵਾ ਕੇ ਟਰਾਲੀ ਭੱਜੀ ਆ, ਕੀ ਕਾਰਵਾਈ ਕੀਤੀ ਗਈ ਹੁਣ ਤੱਕ ਦੀ?
ਬਸ ਬਿਆਨ ਲਿਖ ਕੇ ਪਰਚਾ ਦੇ ਰਹੇ ਆ। ਟਰਾਲੀ ਦੇ ਉੱਤੇ ਤੁਸੀਂ ਵੀ ਦੇਖ ਹੀ ਲਿਆ, ਚਾਰ ਬੰਦੇ ਆਏ ਆ, ਇੱਕ ਟਰੈਕਟਰ ਤੇ ਸੀ, ਦੋ ਤਿੰਨ ਕਾਰ ਦੇ ਵਿੱਚ ਆ। ਉਹਨਾਂ ਨੇ ਤਿੰਨ ਡਰਮ ਭਰਵਾਏ ਆ। ਇੱਕ ਗੱਡੀ ਦੇ ਵਿੱਚ ਸਵਿਫਟ ਡਿਜ਼ਾਇਰ ਹੈਗੀ ਆ ਛੋਟੀ ਡਿੱਗੀ ਵਾਲੀ, ਉਹਦੇ ਵਿੱਚ ਤੇਲ ਪਵਾ ਕੇ ਤੋਂ ਬਿਨਾਂ ਪੈਸੇ ਦਿੱਤੇ ਦੌੜ ਗਏ। ਉਹਦਾ ਅਸੀਂ ਚਾਰ ਚਾਰ ਲੱਗਦੇ ਆ, ਚਾਰ ਹੀ ਦੱਸੇ।
ਇਹ ਟੋਟਲ ਕਿੰਨੇ ਜਾਣੇ ਬੰਦੇ ਹੈਗੇ ਸੀ ਜੀ? ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ ਜਿਹੜੀਆਂ ਹੋਈਆਂ ਵਾ, ਹੁਣ ਤੱਕ ਦੀ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ?
ਪਹਿਲਾਂ ਦਾ ਤਾਂ ਇਹਨਾਂ ਦੀ ਕੋਈ ਮੇਰੇ ਤਾਂ ਨੋਟਿਸ ਨਹੀਂ ਗਿਆ ਇਹੋ ਜਿਹੀ ਪਹਿਲਾਂ ਦੀ, ਲੇਕਿਨ ਜਿਹੜੀ ਵੀ ਨੋਟਿਸ 'ਚ ਆਉਂਦੀ, ਇਮੀਡੀਏਟ ਪਰਚਾ ਦੇ ਕੇ ਤਾਂ ਉਹਦੀ ਕਾਰਵਾਈ ਕਰੀਦੀ ਹੈ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਏ ਉਹਨਾਂ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਰਹੇ ਆ ਅੰਮ੍ਰਿਤਸਰ ਸਾਈਡ ਦੀ ਇੱਧਰਲੀ ਸਾਈਡ ਨੂੰ ਗਏ ਆ ਉਹ ਟਰੈਕਟਰ ਟਰਾਲੀ ਤੇ।
ਕਿੰਨੇ ਦਾ ਜਿਹੜਾ ਤੇਲ ਪਵਾਇਆ ਗਿਆ ਜੀ?
ਲਗਭਗ 75 ਤੋਂ 80 ਹਜ਼ਾਰ ਦੇ ਵਿੱਚ ਹੈਗਾ।